ਮੋਹਰ ਕਿਹਨੂੰ ਲਾਉਣੀ ਹੈ? ਹੀਰੇ ਦੇ ਨਿਸ਼ਾਨ ਨੂੰ। ਮੋਹਰ ਕਿਹਨੂੰ ਲਾਉਣੀ ਹੈ? ਹੀਰੇ ਦੇ ਨਿਸ਼ਾਨ ਨੂੰ।
ਇਹ ਮੇਰੇ ਵਾਅਦੇ ਜੀ, ਜਿਹੜੇ ਮੈਂ ਲਿਖਿਆ ਮੈਂ ਪੂਰੇ ਵੀ ਕਰਾਂਗਾ।
ਮੋਹਰ ਕਿਹਨੂੰ ਵੋਟ ਕਿਹਨੂੰ ਪਾਉਣੀ ਹੈ? ਹੀਰੇ ਦੇ ਨਿਸ਼ਾਨ ਨੂੰ। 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 ਵੋਟ ਕਿਹਨੂੰ ਪਾਉਣੀ ਹੈ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ।
ਹੀਰੇ ਦੇ ਨਿਸ਼ਾਨ ਨੂੰ,
ਚੁਣਾਵੀ ਮਾਹੌਲ ਚੱਲ ਰਿਹਾ ਤੇ ਹਰ ਉਮੀਦਵਾਰ ਹੀ ਪੱਬਾ ਭਾਰ ਨਜ਼ਰ ਆ ਰਿਹਾ ਤੇ ਪ੍ਰਚਾਰ ਵੀ ਜ਼ੋਰਾਂ ਤੇ ਚੱਲ ਰਿਹਾ।
ਹੀਰੇ ਦੇ ਨਿਸ਼ਾਨ ਨੂੰ,
ਅੱਜ ਅੰਮ੍ਰਿਤਸਰ ਦੇ ਵਾਰਡ ਨੰਬਰ ਸੋਲਾਂ ਦੇ ਵਿੱਚ ਪਹੁੰਚੇ ਹਾਂ ਤੇ ਆਜ਼ਾਦ ਤੌਰ ਤੇ ਚੁਣਾਵ ਲੜ ਰਿਹਾ ਰਾਜਾ ਅੰਮ੍ਰਿਤਸਰੀਆ।
ਹੀਰੇ ਦੇ ਨਿਸ਼ਾਨ ਨੂੰ।
ਤਾਂ ਚੋਣ ਨਿਸ਼ਾਨ ਮਿਲਿਆ ਹੀਰਾ। ਤਾਂ ਤੁਸੀਂ ਤਸਵੀਰਾਂ ਵਿੱਚ ਵੇਖ ਰਹੇ ਹੋ, ਰਾਜੇ ਦੇ ਚਾਹਣ ਵਾਲੇ ਜਿਹੜੇ ਨੇ ਉਹਦੀ ਸਪੋਰਟ ਦੇ ਵਿੱਚ ਉਤਰੇ ਆਏ ਨੇ ਤੇ ਡੋਰ ਟੂ ਡੋਰ ਪ੍ਰਚਾਰ ਵੀ ਚੱਲ ਰਿਹਾ ਹੈ। ਤਾਂ ਰਾਜਾ ਵੀਰ ਸਾਡੇ ਨਾਲ ਆ, ਗੱਲਬਾਤ ਕਰਦੇ ਆ। ਰਾਜਾ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you.
ਰਾਜਾ ਵੀਰ, ਕਿਉਂ ਲੋੜ ਪਈ ਆਜ਼ਾਦ ਉਮੀਦਵਾਰ ਦੇ ਤੋਂ ਅਹ, ਚੋਣ ਲੜਨ ਦੀ?
ਦੇਖੋ ਜੀ, ਕਿਸੇ ਪਾਰਟੀ ਨੇ ਸਾਡਾ ਕੰਮ ਨਹੀਂ ਕੀਤਾ। ਇੱਥੇ ਸੀਵਰੇਜ ਦੀ ਇੰਨੀ ਸਮੱਸਿਆ, ਗੰਦਾ ਪਾਣੀ, ਮਤਲਬ ਪੀਣ ਵਾਲੀ ਪੀਣ ਵਾਲੀਆਂ ਟੂਟੀਆਂ 'ਚ ਸਾਰਾ ਗੰਦਾ ਪਾਣੀ ਆਉਂਦਾ।
ਜੀ।
ਕੋਈ ਇੱਥੇ ਕਿਸੇ ਨੇ ਇਹ ਨਹੀਂ ਵੇਖਿਆ ਕੋਈ ਤਾਰ ਕਰਾਣੀ ਆ। ਵੇਖੋ ਤਾਰਾਂ ਦਾ ਕਿੰਨਾ ਗੰਦ ਪਿਆ ਆ, ਮਤਲਬ ਕੋਈ ਇੱਥੇ ਸੇਫਟੀ ਨਹੀਂ ਹੈਗੀ।
ਹੂੰ
ਕਿਸੇ ਨੇ ਸਾਡਾ ਕੋਈ ਕੰਮ ਨਹੀਂ ਕਰਾਇਆ।
ਤਾਂ ਕਿਵੇਂ ਦੇਖਦੇ ਹੋ, ਰਵਾਇਤੀ ਪਾਰਟੀਆਂ ਵਾਲੇ ਵੀ ਚੋਣ ਮੈਦਾਨ ਦੇ ਵਿੱਚ ਨੇ ਤੇ ਚੋਣ ਪ੍ਰਚਾਰ ਵੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ।
ਐਰਕੀ ਲੋਕਾਂ ਨੇ ਦੱਸ ਦੇਣਾ ਦਿਲੋਂ ਕਿ ਵੇਖੋ ਕੀ ਬਣਦਾ।
ਹੂੰ
ਕੋਈ ਕਿ- ਜਿੰਨਾ ਮਰਜ਼ੀ ਇਹ ਬਦਮਾਸ਼ੀ ਕਰੀ ਜਾਣ, ਜੋ ਮਰਜ਼ੀ ਕਰੀ ਜਾਣ, ਐਂਡ ਵੋਟਾਂ ਮੈਨੂੰ ਬੜੀ ਵੱਡੀ ਲੀਡ ਨਾ ਪੈਣ। ਮੈਨੂੰ ਦਿਲੋਂ ਪਿਆਰ ਕਰਦੇ ਆ ਲੋਕ, ਜਿਹਦੇ ਘਰ ਜਾਓਗੇ ਸਾਰਿਆਂ ਨੂੰ ਪਤਾ, ਵੇਖੋ ਆ ਮੇਰੇ ਨਾਲ ਇੰਨੇ ਜਾਣੇ ਆ, ਕੱਲ ਤੋਂ ਮੇਰੇ ਨਾਲ ਆ। ਸਾਨੂੰ ਮੈਨੂੰ ਚੋਣ ਨਿਸ਼ਾਨ ਬਹੁਤ ਲੇਟ ਦਿੱਤਾ ਇਹਨਾਂ ਨੇ, ਮੈਨੂੰ ਬਹੁਤ ਖੱਜਲ ਖਰਾਬ ਕੀਤਾ।
ਹੂੰ ਪਰ ਚੋਣ ਨਿਸ਼ਾਨ ਮਿਲਿਆ ਬਹੁਤ ਵਧੀਆ।
ਬਾ ਇਹੋ ਕਿ ਇਹਨਾਂ ਸਾਰਿਆਂ ਦਾ ਪਿਆਰ ਹੀ ਜੀ।
ਕੀ ਹੈ ਚੋਣ ਨਿਸ਼ਾਨ, ਦੱਸ ਦੋ?
ਹੀਰਾ, ਡਾਇਮੰਡ,
ਹੀਰਾ।
ਚੋਣ ਨਿਸ਼ਾਨ ਚੋਣ
ਹੀਰਾ।
ਤਾਂ ਤੁਹਾਡੀ ਵਾਰਡ ਨੰਬਰ ਸੋਲਾਂ ਦੇ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਹੋਣੇ ਚਾਹੀਦੇ ਨੇ?
ਨਿਸ਼ਾਨ ਚੋਣ ਨਿਸ਼ਾਨ।
ਮੁੱਦੇ ਜੀ ਵੇਖੋ ਜੀ, ਪਹਿਲੇ ਤੇ ਆ ਸੀਵਰੇਜ ਵੇਖੋ, ਸਾਰਾ ਸਾਰਾ ਸੀਵਰੇਜ ਦੀ ਬਲੋਕਿੰਗ ਆ। ਗੰਦਾ ਪਾਣੀ ਦੀ ਸਭ ਤੋਂ ਵੱਡੀ ਸਮੱਸਿਆ, ਹਰ ਘਰ ਦੇ ਵਿੱਚ ਗੰਦਾ ਪਾਣੀ ਆਉਂਦਾ ਪਿਆ, ਸਭ ਤੋਂ ਵੱਡੀ ਸਮੱਸਿਆ ਹੀ ਹੈ।
ਹੂੰ
ਬਾਕੀ ਹੋਰ ਬੜੀਆਂ ਸਮੱਸਿਆਵਾਂ, ਪਹਿਲੇ ਤੇ ਗੰਦੇ ਪਾਣੀ ਦਾ ਹੀ ਨਹੀਂ ਇਹਨਾਂ ਕੋਲ ਠੀਕ ਕੀਤਾ ਗਿਆ। ਅੱਜ ਪੰਜ ਸਾਲ ਹੋ ਗਏ ਜੇ ਗੰਦਾ ਪਾਣੀ ਪੀਂਦੇ।
ਜੀ, ਤੇ ਤੁਹਾਡੇ ਚੋਣ ਮੈਨੀਫੈਸਟੋ ਕਿਹੜੇ ਰਹਿਣ ਵਾਲੇ ਨੇ, ਮੁੱਦੇ ਕਿਹੜੇ ਨੇ ਜਿਨ੍ਹਾਂ ਦੇ ਆਧਾਰ ਤੇ ਤੁਸੀਂ ਜਾ ਰਹੇ ਹੋ ਤੇ ਵੋਟਾਂ ਵਾਸਤੇ ਅਪੀਲ ਲਾ ਰਹੇ ਹੋ, ਕਿਹੜੇ ਮੁੱਦੇ ਨੇ ਉਹ?
ਮੈਂ ਜੀ ਵੇਖੋ, ਆਪਣੀ ਸਾਰੀ ਸਾਡੀ ਟੀਮ ਹਰ ਮੋੜ ਤੇ ਸੀਸੀਟੀਵੀ ਕੈਮਰੇ ਲਗਵਾਏ ਜਾਣਗੇ।
ਜੀ।
ਖੇਡਾਂ ਦਾ ਬੱਚਿਆਂ, ਜਿਹੜੇ ਬੱਚੇ ਪੜ੍ਹ ਕੇ ਅੱਗੇ ਆਣਗੇ ਸਾਡੇ ਇਲਾਕੇ ਦੇ, ਉਹਨਾਂ ਨੂੰ ਬੜਾ ਵੱਡਾ ਸਵਾਗਤ ਕੀਤਾ ਜਾਇਆ ਕਰੇਗਾ ਉਹਨਾਂ ਦਾ।
ਹੂੰ
ਬਾਕੀ ਹਰ ਗਰੀਬ ਘਰ ਦੀ ਕੁੜੀ ਨੂੰ ਜਿਹੜਾ ਕਿਤੇ ਵਿਆਹ ਹੋਏਗਾ, ਇਕਵੰਜਾ ਸੌ ਰੁਪਇਆ ਮੇਰੇ ਵੱਲੋਂ ਸ਼ਗਨ ਹੋਏਗਾ।
ਰਾਜੇ ਜੀ, ਜ਼ਿਆਦਾਤਰ ਇਹੀ ਹੁੰਦਾ ਹੈ ਕਿ ਜਦੋਂ ਚੁਣਾਵੀ ਮਾਹੌਲ ਹੁੰਦਾ ਉਦੋਂ ਵੱਡੇ ਵਾਅਦੇ ਤੇ ਵੱਡੇ ਦਾਅਵੇ ਹੁੰਦੇ ਨੇ, ਪਰ ਜਿੱਤਣ ਤੋਂ ਬਾਅਦ ਨਾ ਤਾਂ ਉਹ ਵਾਅਦੇ ਪੂਰੇ ਹੁੰਦੇ ਨੇ, ਨਾ ਦਾਅਵੇ ਪੂਰੇ ਹੁੰਦੇ ਨੇ।
ਵੇਖੋ ਜੀ, ਨਾ ਤੇ ਮੈਂ ਲੀਡਰ ਆ ਤੇ ਨਾ ਮੈਂ ਲੀਡਰੀ ਕਦੀ ਕੀਤੀ ਸੀ।
ਹੂੰ
ਮੈਨੂੰ ਗਿਆਰਾਂ ਸਾਲ ਹੋ ਗਏ ਆ ਲੋਕਾਂ ਦੀ ਸੇਵਾ ਕਰਦੇ, ਨਾ ਮੈਂ ਕਦੀ ਆਪਣੇ ਆਪ ਨੂੰ ਸ਼ੋਅ ਕੀਤਾ ਹੈ ਜੀ ਆਪਾਂ ਇਹ ਕੀਤਾ ਉਹ ਕੀਤਾ। ਮੇਰੇ ਘਰ ਜਿਹੜਾ ਵੀ ਕੋਈ ਆਪਣਾ ਕੰਮ ਲੈ ਕੇ ਆਇਆ, ਕੋਈ ਮੇਰਾ ਗਰੀਬ ਪਰਿਵਾਰ ਆਇਆ, ਮੈਂ ਉਹਦਾ ਕੰਮ ਕਰਕੇ ਭੇਜਿਆ ਕੋਲੋਂ ਆਪਣੇ ਕੋਲੋਂ, ਕਿਸੇ ਕੋ ਕੋਈ ਮਦਦ ਨਹੀਂ ਮੰਗੀ ਕਿ ਮੈਂ ਇੱਧਰ ਮਦਦ ਕਰਨੀ ਹੈ, ਮੈਨੂੰ ਇੰਨੇ ਪੈਸੇ ਦਿਓ।
ਜੀ,
ਨਾ ਆਪਾਂ ਕੋਈ ਸ਼ਰਾਬ ਵੰਡੀ ਆ, ਨਾ ਕੋਈ ਜਿਹਦਾ ਕੋਈ ਭਲੇ ਦਾ ਕੰਮ ਹੈ ਉਹ ਕੋਲੋਂ ਘਰੋਂ ਆਪਣੇ ਪੈਸੇ ਦੇ ਕੇ ਕੀਤਾ।
ਤੇ ਚੋਣ ਮੈਨੀਫੈਸਟੋ ਤੁਸੀਂ ਬਾਰਾਂ ਵਾਅਦੇ ਨੇ ਜਿਹੜੇ ਲਿਖਤੇ ਹੋਏ ਨੇ, ਤੇ ਦੱਸ ਦਿਓ ਆਪਣੇ ਮੂੰਹੋਂ ਜਿਹੜੇ ਜਿਹੜੇ ਵਾਅਦੇ ਨੇ, ਜਿੰਨਾ ਵਾਅਦਿਆਂ ਨਾਲ ਤੁਸੀਂ ਇਸ ਵੇਲੇ ਵੋਟਾਂ ਵਾਸਤੇ ਜਾ ਰਹੇ ਹੋ ਤੇ ਅਪੀਲ ਲਾ ਰਹੇ ਹੋ।
ਹਾਂਜੀ ਹਾਂਜੀ। ਵਾਰਡ ਦੇ ਚਾਰ ਚੁਫੇਰੇ ਸੀਸੀਟੀਵੀ ਕੈਮਰੇ ਲਗਵਾਏ ਜਾਣਗੇ।
ਹੂੰ
ਖੇਡਾਂ ਅਤੇ ਪੜ੍ਹਾਈ ਵਿੱਚ ਕਾਬਲ ਬੱਚਿਆਂ ਨੂੰ ਮਾਲੀ ਸਹਾਇਤਾ ਅਤੇ ਉਹਨਾਂ ਦੇ ਹੌਸਲਾ ਅਫਜ਼ਾਈ ਕੀਤੀ ਜਾਵੇਗੀ। ਵਾਰਡ ਦੀ ਹਰ ਗਲੀ ਵਿੱਚ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇਗਾ। ਵਾਰਡ ਵਿੱਚ ਸਾਫ਼ ਸੁਥਰਾ ਪੀਣ ਵਾਲਾ ਪਾਣੀ ਹਰ ਘਰ ਵਿੱਚ ਸਭ ਤੋਂ ਪਹਿਲੇ ਇਹ ਕੰਮ ਕਰਵਾਇਆ ਜਾਏਗਾ।
ਜੀ
ਠੀਕ ਹੈ ਜੀ। ਵਾਰਡ ਦੇ ਸਾਰੇ ਮਸਲੇ ਵਾਰਡ ਮੈਂਬਰਾਂ ਵੱਲੋਂ ਵਾਰਡ ਵਿੱਚ ਹੀ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਵਾਰਡ ਦੇ ਸਾਰੇ ਕੰਮ ਵਾਰਡ ਮੈਂਬਰਾਂ ਦੀ ਸਲਾਹ ਦੇ ਨਾਲ ਅੰਗਹੀਨ ਅਤੇ ਬਜ਼ੁਰਗਾਂ ਨੂੰ ਘਰ ਬੈਠੇ ਪੈਨਸ਼ਨ ਮੁਹੱਈਆ ਕਰਾਉਣ ਕਰਾਈ ਜਾਏਗੀ।
ਜੀ।
ਵਾਰਡ ਦੀਆਂ ਗਲੀਆਂ ਨੂੰ ਸੋਹਣੇ ਤਰੀਕੇ ਨਾਲ ਬਣਾਇਆ ਜਾਏਗਾ। ਵਾਰਡ ਦੀਆਂ ਗਲੀਆਂ ਨਾਲੀਆਂ ਦੀ ਸਫਾਈ ਲਈ ਪੱਕੇ ਕਰਮਚਾਰੀ ਲਾਏ ਜਾਣਗੇ।
ਹੂੰ
ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਵਾਰਡ ਨੰਬਰ ਸੋਲਾਂ ਵਿੱਚ ਜਿਮ ਅਤੇ ਖੇਡਾਂ ਨੂੰ ਪਹਿਲਾਂ ਦੇ ਆਧਾਰ ਤੇ ਪ੍ਰਮੋਟ ਕੀਤਾ ਜਾਏਗਾ। ਵਾਰਡ ਨੰਬਰ ਸੋਲਾਂ ਵਿੱਚ ਸਿਲਾਈ ਸੈਂਟਰ ਖੋਲ੍ਹਿਆ ਜਾਏਗਾ। ਹਰ ਗਰੀਬ ਪਰਿਵਾਰ ਲੜਕੀਆਂ ਨੂੰ ਵਿਆਹ ਲਈ ਇਕਵੰਜਾ ਸੌ ਸ਼ਗਨ ਲਈ ਦਿੱਤੇ ਜਾਣਗੇ।
ਨੌਜਵਾਨ ਮੁੰਡੇ ਨੇ ਜਿਹੜੇ, ਉਹਨਾਂ ਵਾਸਤੇ ਕੀ ਅਪੀਲ ਲਾਉਣੀ ਚਾਹੁੰਦੇ ਆ? ਕਿਉਂਕਿ ਨੌਜਵਾਨ ਮੁੰਡਿਆਂ ਦਾ ਇਸ ਵੇਲੇ ਬੁਰਾ ਹਾਲ ਹੋਇਆ ਪਿਆ। ਅਸੀਂ ਦੇਖਦੇ ਹਾਂ ਕਿ ਆਏ ਦਿਨ ਹੀ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਨਸ਼ੇੜੀ ਬਣੇ ਹੋਏ ਨੇ ਸਾਡੇ ਪੰਜਾਬ ਦੇ ਨੌਜਵਾਨ।
ਮੈਂ ਕਿਹਾ ਜੀ ਜਿੰਨੇ ਵੀ ਨਸ਼ੇ ਵਾਲੇ, ਜਿਨ੍ਹਾਂ ਨੂੰ ਨਸ਼ਾ ਲੱਗਾ, ਮੇਰੇ ਭਰਾਵਾਂ ਨੂੰ, ਮੇਰੇ ਹਨਾ ਜਿੰਨੇ ਵੀ, ਮੈਂ ਇਹ ਨਹੀਂ ਕਹਿੰਦਾ ਸਿਰਫ ਸੋਲਾਂ ਨੰਬਰ ਵਾਰਡ ਦੇ, ਕੋਈ ਵੀ ਪੂਰਾ ਜਿੱਥੇ ਤੱਕ ਮੇਰੀ ਇਹ ਵੀਡੀਓ ਜਾਂਦੀ ਹੈ, ਜਿਹਨੂੰ ਨਸ਼ਾ ਲੱਗਾ ਉਹ ਮੇਰੇ ਕੋਲ ਆਵੇ, ਮੈਂ ਕੋਲੋਂ ਉਹਦਾ ਇਲਾਜ ਕਰਾ ਕੇ ਦੇਵਾਂਗਾ।
ਹੂੰ ਹੂੰ
ਸਾਰੀ ਦਵਾਈ ਚੱਲੇਗੀ ਉਹਦੀ, ਜੋ ਵੀ ਉਹਦਾ ਇੱਕ ਰੁਪਿਆ ਨਹੀਂ ਲੱਗਣ ਦੇਵਾਂਗਾ, ਆ ਮੈਂ ਕੋਲੋਂ ਸਾਰੇ ਖਰਚੇ ਕਰਾਂਗਾ।
ਤੇ ਸਾਡੀਆਂ ਜਿਹੜੀਆਂ ਧੀਆਂ ਨੇ, ਜਿਨ੍ਹਾਂ ਦੇ ਮਤਲਬ ਜਿਹੜੇ ਲੋੜਵੰਦ ਹੁੰਦੀਆਂ ਨੇ, ਜਿਨ੍ਹਾਂ ਦੇ ਪਰਿਵਾਰ ਵਾਲੇ ਇੰਨੇ ਹਿੰਮਤੀ ਨਹੀਂ ਹੁੰਦੇ ਜਾਂ ਇੰਨਾ ਉਹਨਾਂ ਦਾ ਹੁੰਦਾ ਨਹੀਂ, ਬਜਟ ਨਹੀਂ ਹੁੰਦਾ ਜੇ ਵਿਆਹ ਉਹਨਾਂ ਦਾ ਸਹੀ ਤਰ੍ਹਾਂ ਹੋ ਪਾਵੇ, ਉਹਨਾਂ ਵਾਸਤੇ?
ਹਾਂਜੀ, ਵੇਖੋ ਜੀ, ਜਿਹੜੇ ਤੇ ਜਿਹੜੇ ਆ ਗਰੀਬ ਪਰਿਵਾਰ ਆ, ਮੇਰੇ ਤੱਕ ਆਪਣੀ ਅਪਰੋਚ ਕਰਨ, ਮੇਰੇ ਤੱਕ ਆਣ, ਮੈਂ ਵੱਧ ਚੜ ਕੇ ਉਹਨਾਂ ਦਾ ਸਾਥ ਦਿਆ ਕਰਾਂਗਾ ਆਪਣੇ ਤਰੀਕੇ। ਜਿਸ ਤਰ੍ਹਾਂ ਵੇਖੋ ਜੀ ਆ ਸਾਰਾ ਪੰਡਾਲ ਲੱਗਾ, ਇਸ ਤਰ੍ਹਾਂ ਹੀ ਵਧੀਆ ਤਰੀਕੇ ਵਿਆਹ ਕਰਿਆ ਕਰਾਂਗਾ।
ਹੂੰ
ਇਕਵੰਜਾ ਸੌ ਰੁਪਿਆ ਹੋ ਸਕਦਾ ਕਿ ਮੈਂ ਉਹਨਾਂ ਜਿਹੜੀ ਆਪਣੀ ਇੱਕੀ ਮੈਂਬਰੀ ਕਮੇਟੀ ਹੋਏਗੀ ਮੇਰੀ, ਉਹਨਾਂ ਕੋਲ ਵੀ ਸਾਰਿਆਂ ਕੋ ਆਪਣਾ ਦਵਾਇਆ ਕਰਾਂ। ਇਕਵੰਜਾ ਸੌ ਰੁਪਿਆ ਮੇਰੇ ਇਕੱਲੇ ਵੱਲੋਂ ਹੋਇਆ ਕਰੇਗਾ।
ਰਾਜਾ ਜੀ, ਪਰ ਜ਼ਿਹਨ ਦੇ ਵਿੱਚ ਸਵਾਲ ਇਹ ਵੀ ਆਉਂਦਾ, ਰਾਜੇ ਨੇ ਇੰਨੀ ਪਹਿਚਾਣ ਬਣਾਈ ਹੈ ਤਾਂ ਰਵਾਇਤੀ ਪਾਰਟੀ ਵੱਲੋਂ ਕਿਉਂ ਨਹੀਂ ਚੋਣ ਲੜੀ, ਆਜ਼ਾਦ ਹੀ ਕਿਉਂ?
ਨਹੀਂ ਜੀ, ਮੈਨੂੰ ਮੈਂ ਕਿਹਾ ਹੀ ਨਹੀਂ ਕਿਸੇ ਨੂੰ, ਨਾ ਹੀ ਆਪਾਂ ਕੀਤਾ। ਮੇਰੇ ਇਲਾਕੇ ਵਾਲਿਆਂ ਨੇ ਮੇਰੇ ਮੈਨੂੰ ਕਿਹਾ ਕਿ ਤੂੰ ਐ ਕਰ।
ਜੀ
ਉਦੋਂ ਤੱਕ ਟਿਕਟਾਂ ਅਨਾਉਂਸ ਹੋ ਚੁੱਕੀਆਂ ਸੀ, ਠੀਕ ਹੈ ਜੀ, ਤੇ ਮੈਂ ਆਜ਼ਾਦ ਭਰੇ, ਮੇਰੀ ਟਿਕਟ ਡੱਕਣ ਲਈ ਬਹੁਤ ਜ਼ੋਰ ਲਾਇਆ ਪਾਰਟੀਆਂ ਨੇ, ਬਹੁਤ ਜ਼ੋਰ ਲਾਇਆ ਕਿ ਇੱਥੇ ਸੱਤ ਇਕਵੰਜਾ ਕਰੋ, ਇਹਨੂੰ ਜੇਲ੍ਹ ਭੇਜ ਦਿਓ ਦਸ ਦਿਨ ਲਈ, ਇਲੈਕਸ਼ਨ ਨਾਲ ਇਹ ਬਾਹਰ ਨਾ ਰਵੇ।
ਹੂੰ ਹੂੰ
ਪਰ ਜਿਹੜੇ ਆਪਣੇ ਥਾਣਾ ਸਦਰ ਦੇ ਐਸਐਚਓ, ਡੀਐਸਪੀ, ਆਪਣੇ ਅਫਸਰ ਜਿੰਨੇ ਵੀ ਆ, ਮੈਨੂੰ ਉਹਨਾਂ ਨੇ ਹੌਸਲਾ ਦਿੱਤਾ ਕਿ ਤੇਰੇ ਨਾਲ ਧੱਕਾ ਨਹੀਂ ਹੈਗਾ, ਤੂੰ ਇਲੈਕਸ਼ਨ ਲੜ।
ਜਿੱਥੇ ਤਾਰੀਫਾਂ ਹੋ ਰਹੀਆਂ ਨੇ ਤੁਹਾਡੀਆਂ, ਉੱਥੇ ਇਲਜ਼ਾਮ ਵੀ ਬੜੇ ਲਾਏ ਜਾਂਦੇ ਨੇ ਕਿ ਰਾਜਾ ਰਾਜੇ ਦਾ ਇਹ ਹਾਲਾਤ ਨੇ, ਰਾਜੇ ਦੇ ਉਹ ਹਾਲਾਤ ਨੇ।
ਵੇਖੋ ਜੀ, ਇਲਜ਼ਾਮ ਜੇ ਲਾਏ ਜਾ ਰਹੇ ਨੇ ਤੇ ਕੋਈ ਵੀ ਆ ਕੇ ਮੇਰੀ ਗਲੀ ਚੋਂ, ਮੇਰੇ ਇਲਾਕੇ ਚੋਂ ਪੁੱਛ ਸਕਦਾ, ਮੇਰਾ ਇੱਕ ਵੀ ਕੋਈ ਮਾੜਾ ਕਰਮ ਮੈਨੂੰ ਦੱਸ ਦੇ।
ਕੋਈ ਵੀ।
ਤੇ ਵੋਟਰਾਂ ਦੇ ਸਪੋਰਟਰਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ? ਦਿਨ ਰਹਿੰਦੇ ਥੋੜੇ, ਪਰ ਪ੍ਰਚਾਰ ਜਿਹੜਾ ਜ਼ੋਰਾਂ ਤੇ ਚੱਲ ਰਿਹਾ ਤੁਹਾਡਾ।
ਦੇਖੋ ਜੀ, ਵੋਟਰਾਂ ਸਪੋਰਟਰਾਂ ਨੂੰ ਸਾਰਿਆਂ ਨੂੰ ਪਤਾ, ਮੈਨੂੰ ਗਿਆਰਾਂ ਸਾਲ ਹੋ ਗਏ ਆ ਇਹ ਇਲਾਕੇ 'ਚ ਜਾਗਰਣ ਕਰਵਾਉਂਦੇ। ਕਹਿੰਦੇ ਤੋਂ ਕਹਿੰਦਾ ਸਿੰਗਰ ਮੈਂ ਇਹ ਗਲੀਆਂ ਦੇ ਵਿੱਚ ਗਵਾਇਆ।
ਹੂੰ
ਠੀਕ ਹੈ ਜੀ, ਸਾਰੀ ਸੇਵਾ ਕਰੀਦੀ ਆ, ਕਿਸੇ ਨੂੰ ਕਿਸੇ ਤਰ੍ਹਾਂ ਦਿੱਕਤ ਨਹੀਂ। ਮਹੀਨੇ ਬਾਅਦ ਬੱਸ ਖੜਦਾ ਚਿੰਤਪੁਰਨੀ ਮਾਤਾ ਦੇ, ਫ੍ਰੀ ਬੱਸ ਖੜੀਦਾ ਆ। ਸਾਰੇ ਖਲੋਤੇ, ਪੁੱਛ ਲਓ ਕਦੀ ਕਿਸੇ ਕੋ ਪੈਸਾ ਲਿਆ ਹੋਵੇ, ਕਿੱਥੇ ਕਿੱਥੇ ਮੱਥਾ ਟਿਕਾਇਆ ਫ੍ਰੀ ਬੱਸਾਂ ਖੜੀਆਂ ਦਾ, ਸਾਰਿਆਂ ਨੂੰ ਪੁ- ਪੁੱਛ ਲਓ ਜੀ।
ਜੀ। ਹੂੰ ਤੇ ਰਾਜਾ ਜੀ, ਪਤਾ ਚੱਲਿਆ ਜੀ ਵਾਰਡ ਨੰਬਰ ਸੋਲਾਂ ਦੇ ਵਿੱਚ ਉਹ ਵਿਆਹ ਵਾਲਾ ਮਾਹੌਲ ਬਣਾਤਾ ਹੈ, ਤੁਸੀਂ ਟੈਂਟ ਤਾਂ ਹੀ ਲਾਤੇ, ਤਸਵੀਰਾਂ ਇੱਧਰ ਸਾਂਝੀਆਂ ਕਰਦੇ ਹੋ।
ਹਾਂਜੀ, ਆਹ ਵੇਖੋ ਜੀ। ਸਵੇਰੇ
ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਵਾਰਡ ਨੰਬਰ ਸੋਲਾਂ ਦੀਆਂ ਨੇ ਜੀ।
ਸਵੇਰੇ ਇੱਧਰ ਜੀ, ਸਵੇਰੇ ਨਾਸ਼ਤੇ ਦਾ ਪ੍ਰੋਗਰਾਮ ਹੈ ਜੀ, ਹਲਵਾਈ ਲੱਗੇ, ਆਜੋ।
ਦਿਖਾ ਦਿਓ। ਹੂੰ
ਇਹ ਨਹੀਂ ਕਿ ਵਾਰਡ ਨੰਬਰ ਸੋਲਾਂ ਦੇ ਹੀ ਇੱਥੇ ਖਾਣਗੇ, ਜਿਹੜਾ ਮਰਜ਼ੀ ਜਿੱਥੋਂ ਵੀ ਆਵੇ। ਵੇਖੋ ਜੀ, ਆ ਸਾਰੀ ਤਿਆਰੀ ਵਿਆਹ ਵਾਲੀ ਤਿਆਰੀ ਚੱਲਦੀ ਪਈ ਹੈ।
ਹੂੰ
ਠੀਕ ਹੈ ਜੀ, ਐ ਨਹੀਂ ਗਾ ਕਿ ਵਾਰਡ ਦਾ ਹੀ ਮੇਰਾ ਕੋਈ ਬੰਦਾ ਆ ਕੇ ਖਾਏਗਾ, ਜਿੱਥੋਂ ਮਰਜ਼ੀ ਕੋਈ ਵੀ ਆਵੇ, ਸਵੇਰੇ ਨਾਸ਼ਤਾ, ਦੁਪਹਿਰੇ ਰੋਟੀ, ਰਾਤ ਦੀ ਰੋਟੀ ਸਾਰੀ ਇੱਥੇ ਹੋਏਗੀ ਜੀ।
ਹਾਂ। ਤੇ ਰਾਜਾ ਜੀ, ਵੋਟਰ ਵੀ ਤੁਹਾਡੇ ਨਾਲ ਸਪੋਰਟ ਤੇ ਉਤਰੇ ਹੋਏ ਨੇ, ਮੈਂ ਦੇਖ ਰਿਹਾ ਕਿ ਪੂਰੀ ਜੈ ਜੈਕਾਰ ਹੋ ਰਹੀ ਹੈ, ਨਾਅਰੇਬਾਜ਼ੀ ਵੀ ਹੋ ਰਹੀ ਹੈ ਅੱਜ।
ਹਾਂਜੀ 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 ਹਾਂਜੀ
ਤਾਂ ਜਿਹੜੇ ਵਾਅਦੇ ਨੇ ਅੱਜ ਤੁਸੀਂ ਆਪਣੀ ਜ਼ੁਬਾਨੀ ਦੱਸ ਰਹੇ ਹੋ, ਜੇ ਜਿੱਤ ਹਾਰ ਤਾਂ ਉਸ ਰੱਬ ਦੇ ਹੱਥ ਵੱਸ ਹੈ, ਤਾਂ ਉਸ ਤੋਂ ਬਾਅਦ ਇਹ ਵਾਅਦਿਆਂ ਤੇ ਕਿੰਨਾ ਕੁ ਅਮਲ ਹੋਏਗਾ?
ਹਾਂਜੀ ਹਾਂਜੀ ਮੈਂ ਪੂਰਾ ਉਤਰਾਂਗਾ। ਇਹ ਵਾਰਿਆਂ ਆ ਜਿਹੜੇ ਮੈਂ ਵਾਅਦੇ ਕਰ ਰਿਹਾ, ਇਹ ਮੈਂ ਪੂਰਾ ਉਤਰਾਂਗਾ। ਜੇ ਧਾਰ ਦੇਖੋ ਜੀ, ਸਾਰੇ ਮੇਰੇ ਇਲਾਕਾ ਨਿਵਾਸੀਆਂ ਦੇ ਹੱਥ ਆ, ਨਾਲੇ ਉਹ ਪਰਮਾਤਮਾ ਦੇ ਹੱਥ ਆ।
ਜੀ।
ਜੋ ਵੀ ਹੋਏਗਾ, ਮੈਂ ਇਹ ਕੰਮ ਹੁਣ ਕਰਨੇ, ਜੇ ਮੈਂ ਇਹ ਲਾਈਨ 'ਚ ਆਇਆ, ਮੈਂ ਕੋਈ ਵੀ ਇਹ ਕੰਮ ਰਹਿਣ ਨਹੀਂ ਦੇਵਾਂਗਾ।
ਹੂੰ
ਜਿੱਥੋਂ ਤੱਕ ਮੇਰੀ ਕੋਸ਼ਿਸ਼, ਮੈਂ ਪੂਰੇ ਕੰਮ ਕਰਾਂਗਾ।
ਠੀਕ ਹੈ, ਸਾਡੇ ਵੱਲੋਂ ਤੁਹਾਨੂੰ ਸ਼ੁਭ ਆਸ਼ੀਰਵਾਦ।
Thank you ਜੀ, thank you, thank.
ਤਾਂ ਜਰੂਰ ਜੀ, ਭੈਣ ਜੀ ਨੇ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਭੈਣ ਜੀ, ਕਿਵੇਂ ਦੇਖਦੇ ਹੋ ਵਾਰਡ ਨੰਬਰ ਸੋਲਾਂ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਰਾਜਾ ਜੀ ਚੋਣ ਲੜ ਰਹੇ?
ਬਹੁਤ ਵਧੀਆ ਭਈਆ, ਬਹੁਤ ਅੱਛੇ ਹੈ ਕੰਮ ਕਾਰ।
ਹੂੰ
ਹਰ ਕਿਸੇ ਦੇ ਕੋਈ ਵੀ ਆਂਦਾ ਬੂਹੇ ਤੋਂ ਖਾਲੀ ਕਿਸੇ ਨੂੰ ਨਹੀਂ ਮੋੜਦੇ।
ਹੂੰ
ਬਹੁਤ ਵਧੀਆ, ਹਰ ਕੰਮ ਹਰ ਕਿਸੇ ਦਾ ਕਰਦੇ।
ਕਿਸ ਤਰ੍ਹਾਂ ਵਿਚਰਦੇ ਨੇ ਸਾਰਿਆਂ ਦੇ ਵਿੱਚ?
ਮਤਲਬ ਬਹੁਤ ਵਧੀਆ ਕਰਦੇ ਹਰ ਬੰਦੇ ਦੇ ਨਾਲ, ਕਿਸੇ ਨੂੰ ਨਹੀਂ, ਕਿਸੇ ਦੀ ਬੇਟੀ ਦੀ ਮੈਰਿਜ ਹੈ, ਕੁਛ ਵੀ ਹੈ, ਹਰ ਕਿਸੇ ਦਾ ਕਰਦੇ।
ਹੂੰ ਹੂੰ ਤਾਂ ਕੀ ਉਮੀਦਾਂ ਨੇ ਜੇ ਰਾਜਾ ਜੀ ਜਿੱਤ ਜਾਂਦੇ ਨੇ ਤਾਂ ਤੁਹਾਡੇ ਵਾਰਡ ਵਾਸਤੇ?
ਪਰ ਜਿੱਤ ਜਾਣਗੇ, ਜਿੱਤ ਜਾਣਗੇ, ਸਾਡੇ ਵੱਲੋਂ ਤਾਂ ਇਹੀ ਹੈ, ਜਿੱਤਣਗੇ,
ਹੂੰ ਹੂੰ ਤਾਂ ਕਿੰਨੀਆਂ ਕੁ ਉਮੀਦਾਂ ਨੇ ਸੁਧਾਰ ਹੋ ਪਾਏਗਾ ਤੁਹਾਡੇ ਮਹੱਲੇ ਦਾ?
ਸੁਧਾਰਨਗੇ, ਸੁਧਾਰਨਗੇ।
ਹੁਣ ਕੀ ਪਰੇਸ਼ਾਨੀਆਂ ਨੇ ਮਹੱਲੇ ਦੇ ਵਿੱਚ?
ਇਹੀ ਹੀ ਸੀਵਰ ਨਹੀਂ ਸਾਫ਼ ਹੁੰਦੇ, ਲਾਈਟਾਂ ਨਹੀਂ ਲੱਗਦੀਆਂ, ਕੁਛ ਨਹੀਂ ਹੁੰਦਾ।
ਜੀ।
ਕੋਈ ਵੀ ਪ੍ਰੋਬਲਮ ਕਹੋ, ਕਹੇ ਕਿ ਗਲੀ ਦਾ ਅਸੀਂ ਕੋਈ ਪ੍ਰਧਾਨ ਨਹੀਂਗਾ, ਕੋਈ ਪ੍ਰਧਾਨ ਨਹੀਂਗਾ।
ਹੂੰ
ਇਹ ਭਈਆ ਨੇ ਇੱਕ ਵਾਰੀ ਗੱਲ ਕੀਤੀ ਪ੍ਰਧਾਨ, ਮੈਂ ਕਿਹਾ ਭਈਆ ਤੁਸੀਂ ਬਣ ਕੇ ਰਹੋ।
ਹੂੰ ਹੂੰ
ਪਤਾ ਕੀ ਹੈ, ਹਰ ਕਿਸੇ ਦੇ ਨਾਲ ਖੜੇ ਹੁੰਦੇ ਆ ਤੇ ਇਹ ਇਹ ਛੋਟੀ ਜੀ ਗੱਲ ਹੈ, ਇਹ ਤਾਂ ਜ਼ਰੂਰ ਕਰਨਗੇ।
ਤਾਂ ਜਰੂਰ ਜੀ, ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀ ਵਾਰਡ ਨੰਬਰ ਸੋਲਾਂ ਦੀਆਂ ਸਾਂਝੀਆਂ ਜਾ ਰਹੇ ਹਾਂ, ਜਿੱਥੇ ਵਾਰਡ ਨੰਬਰ ਸੋਲਾਂ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਰਾਜਾ ਅੰਮ੍ਰਿਤਸਰੀਆ ਜਿਹੜਾ ਚੁਣਾਵੀ ਮੈਦਾਨ ਦੇ ਵਿੱਚ ਉਤਰਿਆ ਹੋਇਆ। ਤਾਂ ਚੋਣ ਨਿਸ਼ਾਨ ਹੀਰਾ ਹੈ, ਤਾਂ ਹੀਰੇ ਨੂੰ ਵੋਟਾਂ ਪਾਉਣੀਆਂ ਬਣਦੀਆਂ ਨੇ, ਕਿਉਂਕਿ ਹੀਰਾ ਸਭ ਦਾ ਪਸੰਦ ਦਾ ਹੀਰਾ ਹੁੰਦਾ ਹੈ। ਤਾਂ ਜਿੱਥੇ ਤੁਸੀਂ ਦੇਖ ਰਹੇ ਹੋ ਜੀ ਚੋਣ ਪ੍ਰਚਾਰ ਚੱਲ ਰਿਹਾ ਹੈ ਵਾਰਡ ਦੇ ਵਿੱਚ, ਡੋਰ ਟੂ ਡੋਰ ਵੀ ਚੱਲ ਰਿਹਾ ਹੈ ਤੇ ਰਾਜਾ ਜੀ ਵੀ ਆਪਣੇ ਮੁੱਦੇ ਅਤੇ ਆਪਣੀਆਂ ਵਾਅਦੇ ਅਤੇ ਦਾਅਵਿਆਂ ਦੇ ਨਾਲ ਜਨਤਾ ਦੇ ਦਰਬਾਰ ਦੇ ਵਿੱਚ ਹਾਜ਼ਰੀ ਲਾ ਰਹੇ ਨੇ। ਤਾਂ ਉੱਥੇ ਅੰਮ੍ਰਿਤਸਰੀਆ ਰਾਜੇ ਦਾ ਸਨਮਾਨ ਵੀ ਹੋ ਰਿਹਾ ਹੈ।
ਹੀਰੇ ਨੂੰ
ਤਾਂ ਤੁਸੀਂ ਵੇਖ ਰਹੇ ਹੋ ਕਿ ਵਾਅਦੇ ਅਤੇ ਦਾਅਵਿਆਂ ਦੇ ਵਿੱਚ ਚੁਣਾਵੀ ਪ੍ਰਚਾਰ ਜਾਰੀ ਹੈ।
ਵੋਟ ਕਿਹਨੂੰ ਪਾਣੀ ਹੈ? ਪਾਣੀ ਹੈ।
ਜਨਤਾ ਕਿਸ ਨੂੰ ਫਤਵਾ ਦਿੰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਹਰ ਉਮੀਦਵਾਰ ਇਸ ਵਾਰੀ ਜਿਹੜਾ ਚੁਣਾਵੀ ਮੈਦਾਨ ਦੇ ਵਿੱਚ ਉਤਰਿਆ ਹੋਇਆ ਅਤੇ ਆਪਣੇ ਵੱਡੇ ਵਾਅਦੇ ਅਤੇ ਵੱਡੇ ਦਾਅਵਿਆਂ ਦੇ ਨਾਲ ਜਨਤਾ ਦੇ ਦਰਬਾਰ ਜਾ ਰਿਹਾ,
ਆ ਵੇਖੋ ਜੀ, ਜਿਹੜੇ ਬਜ਼ੁਰਗ ਤੁਰ ਵੀ ਨਹੀਂ ਸਕਦੇ, ਉਹ ਵੀ ਮੇਰੇ ਨਾਲ ਘਰੋਂ ਨਿਕਲੇ ਹੋਏ ਆ।
ਜਨਤਾ ਦੇ ਦਰਬਾਰ ਜਾ ਰਹੇ ਨੇ। ਤਾਂ ਤਸਵੀਰਾਂ ਰਾਜਾ ਜੀ ਦੱਸ ਦਿਓ ਕੀ ਦੱਸ ਰਹੇ,
ਮੈਂ ਕਿਹਾ ਇਹ ਤੁਰ ਵੀ ਨਹੀਂ ਸਕਦੇ, ਪ੍ਰੋਬਲਮ ਹੈ, ਬਜ਼ੁਰਗ ਹੈ ਇਹ, ਤਾਂ ਵੀ ਮੇਰੇ ਨਾਲ ਕੱਲ ਦੇ ਮੇਰੇ ਨਾਲ ਜਾਂਦੇ ਪਏ ਆ।
ਪਰ ਇਹਨਾਂ ਦਾ ਮੁੱਲ ਤਾਂ ਹੀ ਪੈਣਾ ਜੇ ਜਿੱਤਣ ਤੋਂ ਬਾਅਦ ਵੀ ਇਹਨਾਂ ਤਾਂ ਹੀ ਰਹਿਣਗੇ।
ਇਹਨਾਂ ਨੂੰ ਮੇਰੇ ਤੇ ਵਿਸ਼ਵਾਸ ਹੈਗਾ ਜੀ, ਇਹਨਾਂ ਨੂੰ ਮੇਰੇ ਤੇ ਵਿਸ਼ਵਾਸ ਆ ਕਿ ਇਹਨਾਂ ਦਾ ਕੋਈ ਕੰਮ ਨਹੀਂ ਰੁਕੇਗਾ।
ਹੂੰ ਹੂੰ
ਕੀਤੇ ਆ ਕੰਮ ਇਹਨਾਂ ਦੇ, ਬਿਨਾਂ ਬਿਨਾਂ ਲੀਡਰ ਤੋਂ ਮੈਂ ਕੰਮ ਇਹਨਾਂ ਦੇ ਕੀਤੇ ਹੋਏ ਸਾਰਿਆਂ ਦੇ, ਜਿਹੜਾ ਮੇਰੇ ਕੋਲ ਜਿੰਨੇ ਕੰਮ ਗਿਆ।
ਤਾਂ ਜ਼ਰੂਰ ਜੀ, ਹਰ ਉਮੀਦਵਾਰ ਹੀ ਇਸ ਵਾਰੀ ਵੱਡੇ ਵਾਅਦੇ ਅਤੇ ਵੱਡੇ ਦਾਅਵਿਆਂ ਦੇ ਨਾਲ ਜਨਤਾ ਦੇ ਦਰਬਾਰ ਜਾ ਰਹੇ ਨੇ। ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਚੱਲਣਾ ਫਤਵਾ ਜਨਤਾ ਕਿਸ ਨੂੰ ਦਿੰਦੀ ਹੈ, ਪਰ ਹਰ ਉਮੀਦਵਾਰ ਨੂੰ ਉਮੀਦ ਹੈ ਕਿ ਉਹ ਜਿੱਤੇਗਾ ਤਾਂ ਆਪਣੀ ਵਾਰਡ ਦੇ ਸੁਧਾਰ ਦੇ ਵਿੱਚ ਪੂਰਾ ਹਿੱਸਾ ਪਾਏਗਾ। ਤਾਂ ਰਾਜਾ ਅੰਮ੍ਰਿਤਸਰੀਆ ਵੀ ਵਾ- ਵੱਡੇ ਵਾਅਦੇ ਅਤੇ ਵੱਡੇ ਦਾਅਵਿਆਂ ਦੇ ਨਾਲ ਜਨਤਾ ਦੇ ਦਰਬਾਰ ਦੇ ਵਿੱਚ ਵਿਚਰ ਰਹੇ ਨੇ। ਦੇਖਦੇ ਹਾਂ ਫਤਵਾ ਕਿਸ ਨੂੰ ਮਿਲਦਾ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।